ਵੀ ਵੱਡੀ ਆਫਤ ਹੈ ਤੇ ਇਸ ਨੇ ਹੁਣ ਇੱਕ ਹੋਰ ਅਫਸਰ ਦੀ ਨੌਕਰੀ ਖਾ ਲਈ ਹੈ, ਕਿਉਂਕਿ ਅਮਨਦੀਪ ਕੌਰ ਦਾ case ਜਿਹੜਾ ਅਫਸਰ ਦੇਖ ਰਿਹਾ ਸੀ, ਹੁਣ Punjab ਸਰਕਾਰ ਨੇ ਉਸ ਦੇ ਖਿਲਾਫ ਹੀ ਵੱਡੀ ਕਾਰਵਾਈ ਕਰ ਦਿੱਤੀ ਹੈ। ਇਸ ਤੋਂ ਪਹਿਲਾਂ ਅਮਨਦੀਪ ਕੌਰ ਦੀ ਇੱਕ ਆਡੀਓ PCS ਅਫਸਰ ਦੇ ਨਾਲ ਵਾਇਰਲ ਹੋਈ ਸੀ। ਹਾਲਾਂਕਿ ਉਹ ਵੱਡਾ ਅਫਸਰ ਸੀ, ਇਸੇ ਕਰਕੇ ਉਸ ਤੇ ਕੋਈ ਕਾਰਵਾਈ ਨਹੀਂ ਹੋਈ, ਸਗੋਂ ਉਲਟਾ ਸਰਕਾਰ ਉਸ ਅਫਸਰ ਨੂੰ ਬਚਾਉਣ ਦੇ
ਅਸਲਾਮੁ ਅਲੈਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ। ਅਮਨਦੀਪ ਕੌਰ ਮਹਿਲਾ ਕਾਂਸਟੇਬਲ ਫੜੀ ਜਾਂਦੀ ਹੈ ਆਪਣੀ ਥਾਰ ਗੱਡੀ ਦੇ ਅੰਦਰ, ਬਠਿੰਡਾ ਦੇ ਅੰਦਰ ਫੜੀ ਜਾਂਦੀ ਚਿੱਟੇ ਦੇ ਨਾਲ ਤੇ ਉਹਦਾ case ਚੱਲਦਾ ਹੈ। Punjab police, ਬਠਿੰਡਾ ਪੁਲਿਸ, ਬਠਿੰਡਾ ਦੀਆਂ ਅਦਾਲਤਾਂ, ਬਹੁਤ ਵੱਡਾ ਉਹਨਾਂ ਤੇ ਇੱਕ ਸਵਾਲੀਆ ਨਿਸ਼ਾਨ ਹੈ ਕਿ ਉਹਦਾ case ਮਜ਼ੀਦ ਖਰਾਬ ਹੁੰਦਾ ਜਾ ਰਿਹਾ ਹੈ। ਇੱਕ ਹੋਰ ਅਫਸਰ ਜਿਹੜਾ ਬਠਿੰਡਾ ਦੇ ਅੰਦਰ Punjab police ਦੇ ਅੰਦਰ ਜਿਹੜਾ ਇਹਦਾ case ਦੇਖ ਰਿਹਾ, ਅਮਨਦੀਪ ਕੌਰ ਦਾ case ਦੇਖ ਰਿਹਾ, ਉਹਦੀ ਨੌਕਰੀ ਵੀ ਬਹੁਤ ਖਤਰੇ ਦੇ ਵਿੱਚ ਹੈ। ਇਹਦੇ ਅੰਦਰ ਬਹੁਤ ਜ਼ਿਆਦਾ ਪੋਲੀਟੀਸ਼ੀਅਨ ਇਨਵੋਲਵ ਨੇ। ਤੁਸੀਂ ਅੰਦਾਜ਼ਾ ਲਾਓ ਕਿ ਅਮਨਦੀਪ ਕੌਰ ਇਸ ਟਾਈਮ ਤੇ ਬਹੁਤ ਜ਼ਿਆਦਾ ਹਾਈਪ ਕ੍ਰੀਏਟ ਕਰ ਚੁੱਕੀ ਹੈ। ਇਸ ਮੁਤੱਲਕ ਅੱਜ ਦੀ ਵੀਡੀਓ ਵੱਲ ਵਧਨੇ ਆਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲੇ ਇੱਕ ਛੋਟੀ ਜਿਹੀ ਬੇਨਤੀ ਹੈ, ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ। ਬਹੁਤ ਹੀ ਕਮਾਲ ਦਾ ਅਦਾਰਾ AB digital skills, ਜਿਹੜਾ ਅੱਜ ਕੱਲ ਦੇ ਦੌਰ ਦੇ ਅੰਦਰ ਸਭ ਤੋਂ ਵੱਡੀ, ਮੈਂ ਆਪਣੇ ਚੈਨਲ ਦੇ ਥਰੂ ਇਹ ਗੱਲ ਕਵਾਂਗਾ ਕਿ ਮੇਰੀ ਜਿਹੜੀ ਆਡੀਅੰਸ ਹੈ ਕੈਨੇਡਾ ਦੇ ਅੰਦਰ ਹੈ, ਮੇਰੇ ਜਿਹੜੇ ਭਰਾ ਨੇ ਚੜ੍ਹਦੇ Punjab ਦੇ ਅੰਦਰ ਦੇਖਦੇ ਨੇ, ਅਮਰੀਕਾ ਦੇ ਅੰਦਰ ਦੇਖਦੇ ਨੇ, ਉਹ ਸਾਡੇ ਜਿਹੜੇ Punjabi ਭਰਾ ਨੇ ਜਾਂ ਸਾਡੇ ਜਿਹੜੇ ਸਿੱਖ ਭਰਾ ਨੇ, ਉਹ ਉੱਥੇ ਬਹਿ ਕੇ ਵੀ ਟ੍ਰੇਡਿੰਗ ਸਿੱਖ ਸਕਦੇ ਨੇ। ਫੋਰੈਕਸ ਟ੍ਰੇਡਿੰਗ ਇੱਕ ਬਹੁਤ ਹੀ ਕਮਾਲ ਦਾ ਤੇ ਬਹੁਤ ਹੀ ਵਧੀਆ ਅਦਾਰਾ। ਤੁਸੀਂ ਅੰਦਾਜ਼ਾ ਲਾਓ ਕਿ ਅੱਜ ਕੱਲ ਦੇ ਦੌਰ ਦੇ ਅੰਦਰ ਆਉਣ ਵਾਲਾ ਕੁਝ ਸਮਾਂ ਸਾਰਾ ਹੀ ਆਨਲਾਈਨ ਦਾ ਹੋ ਜਾਏਗਾ ਤੇ ਸਾਰਾ ਹੀ ਟ੍ਰੇਡਿੰਗ ਦਾ ਹੈ। ਤੇ ਮੈਂ ਉਹਨਾਂ ਦਾ ਚੈਨਲ ਥੱਲੇ ਮੈਂਸ਼ਨ ਕਰ ਰਿਹਾ ਵਾਂ, ਲਾਜ਼ਮੀ ਇੱਕ ਵਾਰੀ ਵਿਜ਼ਿਟ ਕਰਨਾ, ਤੁਹਾਨੂੰ ਬਹੁਤ ਜ਼ਿਆਦਾ ਅੱਛੀ ਗ੍ਰਿਪ ਮਿਲੇਗੀ। ਤੁਸੀਂ ਚੜ੍ਹਦੇ Punjab ਦੇ ਅੰਦਰ ਬੈਠੇ ਹੋ ਜਾਂ ਕਿਸੇ ਹੋਰ ਮੁਲਕ ਦੇ ਅੰਦਰ ਬੈਠੇ ਹੋ, ਤੁਸੀਂ ਉੱਥੇ ਬਹਿ ਕੇ ਆਨਲਾਈਨ ਕਲਾਸਾਂ ਲੈ ਸਕਦੇ ਹੋ ਤੇ ਟ੍ਰੇਡਿੰਗ ਸਿੱਖ ਸਕਦੇ ਹੋ। ਤੇ ਵਧਨੇ ਆਂ ਅੱਜ ਦੀ ਵੀਡੀਓ ਦੀ ਤਰਫ।
ਬਰਖਾਸਤ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਜੋ ਚਿੱਟੇ ਦੇ ਨਾਲ ਫੜੀ ਗਈ, ਇਹ Punjab police ਦੇ ਲਈ ਸਿਰਦਰਦ ਬਣੀ ਹੋਈ ਹੈ। ਸਰਕਾਰ ਦੇ ਲਈ ਵੀ ਵੱਡੀ ਆਫਤ ਹੈ ਤੇ ਇਸ ਨੇ ਹੁਣ ਇੱਕ ਹੋਰ ਅਫਸਰ ਦੀ ਨੌਕਰੀ ਖਾ ਲਈ ਹੈ, ਕਿਉਂਕਿ ਅਮਨਦੀਪ ਕੌਰ ਦਾ case ਜਿਹੜਾ ਅਫਸਰ ਦੇਖ ਰਿਹਾ ਸੀ, ਹੁਣ Punjab ਸਰਕਾਰ ਨੇ ਉਸ ਦੇ ਖਿਲਾਫ ਹੀ ਵੱਡੀ ਕਾਰਵਾਈ ਕਰ ਦਿੱਤੀ ਹੈ। ਇਸ ਤੋਂ ਪਹਿਲਾਂ ਅਮਨਦੀਪ ਕੌਰ ਦੀ ਇੱਕ ਆਡੀਓ PCS ਅਫਸਰ ਦੇ ਨਾਲ ਵਾਇਰਲ ਹੋਈ ਸੀ। ਹਾਲਾਂਕਿ ਉਹ ਵੱਡਾ ਅਫਸਰ ਸੀ, ਇਸੇ ਕਰਕੇ ਉਸ ਤੇ ਕੋਈ ਕਾਰਵਾਈ ਨਹੀਂ ਹੋਈ, ਸਗੋਂ ਉਲਟਾ ਸਰਕਾਰ ਉਸ ਅਫਸਰ ਨੂੰ ਬਚਾਉਣ ਦੇ ਵਿੱਚ ਲੱਗੀ ਰਹੀ, ਆਡੀਓ ਨੂੰ ਡਿਲੀਟ ਕਰਾਉਣ ਦੇ ਚੱਕਰਾਂ 'ਚ ਪਈ ਸੀ ਅਤੇ ਆਪਣੇ ਵੱਡੇ ਅਫਸਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਸੀ। ਪਰ ਸਰਕਾਰ ਵੀ ਹੁਣ ਉਹਨਾਂ ਤੇ ਮਿਹਰਬਾਨ ਹੁੰਦੀ ਹੈ ਜੋ ਸਰਕਾਰ ਦੇ ਲਈ ਕੰਮ ਆਉਂਦੇ ਹੈ, ਜਨਤਾ ਦੇ ਲਈ ਫਿਰ ਕੰਮ ਆਏ ਚਾਹੇ ਨਾ ਆਏ। ਅਮਨਦੀਪ ਕੌਰ ਨੂੰ ਸਭ ਤੋਂ ਪਹਿਲਾਂ ਬਠਿੰਡਾ ਪੁਲਿਸ ਨੇ ਚਿੱਟੇ ਸਣੇ ਗ੍ਰਿਫਤਾਰ ਕੀਤਾ ਤਾਂ ਉਸ case ਦੀ ਪੈਰਵਾਈ ਬਠਿੰਡਾ ਦੇ DSP ਹਰਬੰਸ ਸਿੰਘ ਕਰ ਰਹੇ ਸਨ। ਰਿਮਾਂਡ ਤੋਂ ਲੈ ਕੇ ਜੇਲ੍ਹ ਤੱਕ DSP ਹਰਬੰਸ ਸਿੰਘ ਦੀ ਅਗਵਾਈ ਦੇ ਵਿੱਚ case ਚੱਲ ਰਿਹਾ ਸੀ, ਪਰ ਹੁਣ Punjab ਸਰਕਾਰ ਨੇ DSP ਹਰਬੰਸ ਸਿੰਘ ਨੂੰ ਸਸਪੈਂਡ ਕਰ ਦਿੱਤਾ ਹੈ।
ਇਹਨਾਂ ਦੇ ਖਿਲਾਫ ਇਲਜ਼ਾਮ ਲੱਗੇ ਨੇ ਕਿ ਇਹਨਾਂ ਨੇ ਨਸ਼ੇ ਦੇ ਕੇਸਾਂ ਦੇ ਵਿੱਚ ਢਿੱਲੀ ਪੈਰਵਾਈ ਕੀਤੀ ਹੈ, ਯਾਨੀ ਲਾਪਰਵਾਹੀ ਵਰਤਣ ਦੇ ਇਲਜ਼ਾਮ ਲੱਗੇ ਹੈ ਇਸ ਅਫਸਰ ਤੇ। ਸਰਕਾਰ ਨੇ ਫਿਰ ਇਸ ਨੂੰ ਸਸਪੈਂਡ ਕਰ ਦਿੱਤਾ, ਪਰ ਇਹ ਨਹੀਂ ਦੱਸਿਆ ਕਿ ਕਿਹੜੇ case ਦੇ ਵਿੱਚ Dsp ਨੇ ਲਾਪਰਵਾਹੀ ਵਰਤੀ ਸੀ। ਕੀ ਇਹ ਢਿੱਲੀ ਕਾਰਵਾਈ ਜਾਂ ਫਿਰ ਕਾਰਗੁਜ਼ਾਰੀ ਲਾਪਰਵਾਹੀ ਅਮਨਦੀਪ ਕੌਰ ਦੇ ਮਾਮਲੇ 'ਚ ਵਰਤੀ ਗਈ, ਤਾਂ ਕਰ ਇਹਨਾਂ ਨੂੰ ਸਸਪੈਂਡ ਕੀਤਾ ਗਿਆ? ਹਾਲੇ ਕੱਲ੍ਹ ਹੀ ਤਾਂ Dsp ਸਾਹਿਬ ਹਰਬੰਸ ਸਿੰਘ ਅਮਨਦੀਪ ਕੌਰ ਦੀ ਜਾਇਦਾਦ ਜ਼ਬਤ ਕਰਨ ਦੇ ਲਈ ਆਪ ਅੱਗੇ ਹੋ ਕੇ ਅਮਨਦੀਪ ਕੌਰ ਦੀ ਕੋਠੀ ਤੇ ਪੋਸਟਰ ਲਗਾਉਣ ਦੇ ਲਈ ਆਏ ਹੋਏ ਸਨ, ਪਰ ਸਰਕਾਰ ਨੇ ਸਾਫ਼ ਨਹੀਂ ਕੀਤਾ ਕਿ ਆਖਰ ਕਾਰਵਾਈ ਕਿਉਂ ਕੀਤੀ ਗਈ ਹੈ। ਕਿਤੇ Dsp ਸਾਹਿਬ ਨੂੰ ਬਲੀ ਦਾ ਬੱਕਰਾ ਤਾਂ ਨਹੀਂ ਬਣਾਇਆ ਜਾ ਰਿਹਾ? ਵੈਸੇ ਅਮਨਦੀਪ ਕੌਰ ਨੂੰ ਜਦੋਂ ਕਾਬੂ ਕੀਤਾ ਗਿਆ ਤਾਂ Dsp ਹਰਬੰਸ ਸਿੰਘ ਨੇ ਦੇਖੋ ਕਿਸ ਤਰ੍ਹਾਂ ਸਾਂਝੀ ਕੀਤੀ ਸੀ ਜਾਣਕਾਰੀ।
ਡਿਸਟ੍ਰਿਕਟ ਪੁਲਿਸ ਤੇ ANTF ਵੱਲੋਂ ਇੱਕ ਸਾਂਝੇ ਆਪਰੇਸ਼ਨ ਦੇ ਤਹਿਤ ASI Manjeet Singh ਚੌਕੀ ਇੰਚਾਰਜ ਵਰਧਮਾਨ ਤੇ ਸਹਾਇਕ ਥਾਣੇਦਾਰ ਰਾਜਪਾਲ ਸਿੰਘ ANTF ਵੱਲੋਂ ਸਾਂਝੇ ਤੌਰ ਤੇ ਜਿਹੜਾ ਸੀ ਨਾਕਾਬੰਦੀ ਕੀਤੀ ਗਈ ਸੀ। ਬਾਦਲ ਰੋਡ ਫਲਾਈਓਵਰ ਦੇ ਥੱਲੇ ਕੱਟ ਦੇ ਨਾਕਾਬੰਦੀ ਕੀਤੀ ਸੀ, ਜਿਸ ਤੇ ਇੱਕ ਥਾਰ ਗੱਡੀ ਨੰਬਰੀ PB05Q 7720 ਲਾਡਲੀ ਧੀ ਚੌਂਕ ਵੱਲੋਂ ਆਈ, ਜਿਸ ਨੂੰ ਰੋਕ ਕੇ ਜਿਹੜਾ ਸੀ ਚੈੱਕ ਕੀਤਾ ਗਿਆ, ਜਿਸ ਨੂੰ ਇੱਕ ਨੌਜਵਾਨ ਲੜਕੀ ਚਲਾ ਰਹੀ ਸੀ। ਪੁੱਛਣ ਤੇ ਲੜਕੀ ਨੇ ਆਪਣਾ ਨਾਮ ਜਿਹੜਾ ਸੀ ਅਮਨਦੀਪ ਕੌਰ ਪੁੱਤਰੀ ਜਸਵੰਤ ਸਿੰਘ ਵਾਸੀ ਚੱਕ ਫਤਿਹ ਸਿੰਘ ਵਾਲਾ ਦੱਸਿਆ, ਜਿਸ ਦੇ ਕਬਜ਼ਾ ਦੇ ਵਿੱਚੋਂ ਚੈੱਕ ਕਰਨ ਤੇ 17.71 ਗ੍ਰਾਮ ਹੈਰੋਇਨ ਬਰਾਮਦ ਹੋਈ, ਜਿਸ ਦੇ ਸੰਬੰਧੀ ਉਹਦੀ ਪੁੱਛਗਿੱਛ ਕੀਤੀ ਗਈ। ਦੌਰਾਨੇ ਪੁੱਛਗਿੱਛ ਉਹ ਤੋਂ ਬਰਾਮਦਗੀ ਤੋਂ ਬਾਅਦ ਜਿਹੜੀ ਸੀ ਉਹਦੀ ਗ੍ਰਿਫਤਾਰੀ ਅਮਲ ਦੇ ਵਿੱਚ ਲਿਆਂਦੀ, ਤਾਂ ਸਹਾਇਕ ਥਾਣੇਦਾਰ ਮਨਜੀਤ ਸਿੰਘ ਨੇ ਜਿਹੜਾ ਸੀ ਇੱਕ ਰੁਕਾ ਲਿਖ ਕੇ ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰਵਾਇਆ। ਪਤਾ ਕਰਨ ਤੇ ਜਿਹੜਾ ਸੀ ਲੜਕੀ ਅਮਨਦੀਪ ਕੌਰ ਹੈਗੀ ਹੈ ਸੀਨੀਅਰ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ। Dsp ਬਠਿੰਡਾ, ਉਹਨਾਂ ਨੂੰ ਸਸਪੈਂਡ ਕੀਤਾ ਗਿਆ ਹੈ ਤੇ ਬਿਲਕੁਲ ਵੀ ਇਹ case ਜਿਹੜਾ ਹੈ ਮਜ਼ੀਦ ਖਰਾਬ ਹੁੰਦਾ ਜਾ ਰਿਹਾ ਹੈ ਤੇ ਸਮਝ ਤੋਂ ਬਾਹਰ ਹੈ ਕਿ ਇਹ case ਕਿਸ ਤਰਫ ਜਾ ਰਿਹਾ ਹੈ। ਇੱਕ ਤਰਫ ਕਿਹਾ ਜਾ ਰਿਹਾ ਹੈ ਕਿ ਚਿੱਟੇ ਦੇ ਨਾਲ ਫੜੀ ਜਾਂਦੀ ਅਮਨਦੀਪ ਕੌਰ, ਉਹਦੇ ਤੋਂ ਵੀ ਉਹਦਾ case ਉਤਾਰਿਆ ਜਾਂਦਾ ਹੈ, ਉਹਨੂੰ ਰਿਲੀਫ ਦਿੱਤਾ ਜਾਂਦਾ ਹੈ, ਬਠਿੰਡਾ ਦੀ ਅਦਾਲਤ ਵੱਲੋਂ ਉਹਨੂੰ ਰਿਲੀਫ ਦਿੱਤਾ ਜਾਂਦਾ ਹੈ ਤੇ ਫਿਰ ਆਮਦਨ ਤੋਂ ਜ਼ਿਆਦਾ ਜਿਹੜੀਆਂ ਉਹਦੀਆਂ ਜਾਇਦਾਦਾਂ ਨੇ, ਆਮਦਨ ਤੋਂ ਜ਼ਾਇਦ ਜਿਹੜੇ ਉਹਦੇ ਪ੍ਰਾਪਰਟੀਆਂ ਨੇ, ਉਹ ਸੀਜ਼ ਕੀਤੀਆਂ ਜਾਂਦੀਆਂ ਨੇ ਤੇ Dsp ਬਠਿੰਡਾ ਖੁਦ ਜਾਂਦੇ ਨੇ, ਲੇਕਿਨ ਫਿਰ ਵੀ Dsp ਬਠਿੰਡਾ ਨੂੰ ਸਸਪੈਂਡ ਕੀਤਾ ਜਾ ਰਿਹਾ ਹੈ। ਬਹੁਤ ਜ਼ਿਆਦਾ ਇਹ case ਕਸ਼ੀਦਗੀ ਇਖਤਿਆਰ ਕਰ ਚੁੱਕਿਆ ਹੈ, ਬਹੁਤ ਜ਼ਿਆਦਾ ਹਾਈਪ ਕ੍ਰੀਏਟ ਕਰ ਚੁੱਕਿਆ ਹੈ। ਅਮਨਦੀਪ ਕੌਰ, ਉਹਨੇ ਹਰ ਇੱਕ ਦੇ ਨੱਕ 'ਚ ਦਮ ਕਰ ਦਿੱਤਾ ਹੈ। ਇਹ ਸੀ ਜੀ ਅੱਜ ਦੀ ਵੀਡੀਓ। ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਜ਼ਰੂਰ ਕਮੈਂਟਸ ਕਰਕੇ ਦੱਸਣਾ। ਬਹੁਤ ਸ਼ੁਕਰੀਆ।